Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਦੌਲਤ ਲਈ ਅਚੇਤਨ ਮਨ ਦੀ ਸ਼ਕਤੀ ਕਿਵੇਂ ਵਰਤੀਏ। ਜੇਕਰ ਤੁਹਾਨੂੰ ਆਰਥਿਕ ਔਕੜਾਂ ਦਰਪੇਸ਼ ਹਨ, ਜੇ ਤੁਸੀਂ ਮੁਸ਼ਕਲ ਨਾਲ ਗੁਜ਼ਾਰਾ ਕਰਦੇ ਹੋ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਅਚੇਤਨ ਮਨ ਨੂੰ ਇਹ ਭਰੋਸਾ ਨਹੀਂ ਦਿਵਾ ਸਕੇ ਕਿ ਤੁਹਾਡੇ ਕੋਲ ਖੂਬ ਦੌਲਤ ਹੋਵੇਗੀ ਅਤੇ ਤੁਸੀਂ ਬਹੁਤ ਸਾਰੀ ਬਚਤ ਵੀ ਕਰ ਸਕੋਗੇ। ਤੁਸੀਂ ਕਈ ਅਜਿਹੇ ਬੰਦੇ ਵੀ ਦੇਖੇ ਹੋਣਗੇ ਜਿਹੜੇ ਹਫ਼ਤੇ 'ਚੋਂ ਕੁਝ ਘੰਟੇ ਹੀ ਕੰਮ ਕਰਦੇ ਹਨ ਅਤੇ ਬੜਾ ਪੈਸਾ ਕਮਾਉਂਦੇ ਹਨ। ਉਹਨਾਂ ਨੂੰ ਵਧੇਰੇ ਮਿਹਨਤ ਵੀ ਨਹੀਂ ਕਰਨੀ ਪੈਂਦੀ। ਲਾਜ਼ਮੀ ਨਹੀਂ ਕਿ ਹਮੇਸ਼ਾ ਜੀ ਤੋੜ ਤੋਂ ਮਿਹਨਤ ਕਰਕੇ ਹੀ ਦੌਲਤ ਕਮਾਈ ਜਾ ਸਕਦੀ ਹੈ। ਇੰਜ ਨਹੀਂ ਹੈ। ਬਿਨਾਂ ਮਿਹਨਤ ਕੀਤਿਆਂ ਜ਼ਿੰਦਗੀ ਸੌਖੀ ਹੋ ਸਕਦੀ ਹੈ ਤਾਂ ਬੰਦੇ ਨੂੰ ਹੋਰ ਕੀ ਚਾਹੀਦਾ ਹੈ? ਤੁਸੀਂ ਇਹ ਸੌਖਾ ਰਾਹ ਹੀ ਚੁਣੋ। ਤੁਸੀਂ ਉਹ ਕਰੋ ਜੋ ਸੱਚਮੁੱਚ ਤੁਸੀਂ ਕਰਨਾ ਚਾਹੁੰਦੇ ਹੋ ਤੇ ਇਹਨੂੰ ਦਿਲੀ ਖੁਸ਼ੀ ਅਤੇ ਰੋਮਾਂਸ ਨਾਲ ਕਰੋ। ਮੈਂ ਲਾਸ ਏਂਜਲਸ ਦੇ ਇੱਕ ਅਫਸਰ ਨੂੰ ਜਾਣਦਾ ਹਾਂ ਜੋ ਪਝੱਤਰ ਹਜ਼ਾਰ ਡਾਲਰ ਸਾਲਾਨਾ ਕਮਾਉਂਦਾ ਹੈ। ਪਿਛਲੇ ਸਾਲ ਉਹ ਨੌਂ ਮਹੀਨੇ ਦੀ ਛੁੱਟੀ ਲੈ ਕੇ ਸੰਸਾਰ ਯਾਤਰਾ ਅਤੇ ਖੂਬਸੂਰਤ ਥਾਵਾਂ ਵੇਖਣ ਨਿਕਲ ਪਿਆ। ਉਸ ਨੇ ਮੈਨੂੰ ਦੱਸਿਆ ਕਿ ਉਹਦੇ ਦਫ਼ਤਰ ਵਿੱਚ ਕਈ ਬੰਦੇ ਅਜਿਹੇ ਵੀ ਹਨ ਜਿਨ੍ਹਾਂ ਨੂੰ ਸਿਰਫ ਸੌ ਡਾਲਰ ਹਫ਼ਤਾ ਮਿਲਦੇ ਹਨ ਅਤੇ ਉਹ ਇਸ ਕੰਮ ਬਾਰੇ ਮੈਥੋਂ ਵਧੇਰੇ ਜਾਣਕਾਰੀ ਰੱਖਦੇ ਹਨ ਤੇ ਮੈਥੋਂ ਬਿਹਤਰ ਢੰਗ ਨਾਲ ਕੰਮ ਕਰ ਸਕਦੇ ਹਨ, ਪਰ ਉਹ ਉਤਸ਼ਾਹੀ ਨਹੀਂ ਹਨ। ਉਹਨਾਂ ਕੋਲ ਕੋਈ ਉਸਾਰੂ ਵਿਚਾਰ ਨਹੀਂ ਹੈ ਤੇ ਉਹਨਾਂ ਨੂੰ ਅਚੇਤਨ ਮਨ ਦੇ ਚਮਤਕਾਰੀ ਕੰਮਾਂ 'ਚ ਕੋਈ ਰੁਚੀ ਨਹੀਂ। ਦੌਲਤ ਮਨ ਦੀ ਹੈ। ਕਿਸੇ ਬੰਦੇ ਲਈ ਧਨ ਦੌਲਤ ਅਚੇਤਨ ਰੂਪ 'ਚ ਸਿਰਫ ਯਕੀਨ ਹੈ। ਤੁਸੀਂ ਸਿਰਫ ਇਹ ਆਖਣ ਨਾਲ ਹੀ ਕਰੋੜਪਤੀ ਨਹੀਂ ਬਣ ਜਾਵੋਗੇ, ਮੈਂ ਇੱਕ ਕਰੋੜਪਤੀ ਹਾਂ, ਮੈਂ ਇੱਕ ਕਰੋੜਪਤੀ ਹਾਂ। ਧਨ ਦੌਲਤ ਦੀ ਬਹੁਲਤਾ ਦੇ ਵਿਚਾਰ ਨੂੰ ਆਪਣੇ ਮਨ 'ਚ ਵਸਾ ਕੇ ਹੀ ਤੁਸੀਂ ਧਨ ਦੌਲਤ ਦੀ ਚੇਤਨਾ ਨੂੰ ਬਣਾ ਸਕੋਗੇ। ਮਦਦ ਦਾ ਅਦਿੱਖ ਵਸੀਲਾ। ਵਧੇਰੇ ਲੋਕਾਂ ਨੂੰ ਇਹ ਮੁਸ਼ਕਲ ਦਰਪੇਸ਼ ਆਉਂਦੀ ਹੈ ਕਿ ਉਹਨਾਂ ਕੋਲ ਸਹਾਰੇ ਦਾ ਕੋਈ ਅਦਿੱਖ ਵਸੀਲਾ ਨਹੀਂ ਹੁੰਦਾ। ਜਦੋਂ ਕੰਮਕਾਰ 'ਚੋਂ ਘਾਟ ਪੈ ਜਾਂਦੀ ਹੈ ਜਾਂ ਸ਼ੇਅਰ ਬਾਜ਼ਾਰ ਡਿੱਗ ਪੈਂਦਾ ਹੈ ਜਾਂ ਉਹਨਾਂ 'ਚ ਲਗਾਇਆ ਪੈਸਾ ਡੁੱਬ ਜਾਂਦਾ ਹੈ, ਤਾਂ ਉਹ ਬੇਸਹਾਰਾ ਪ੍ਰਤੀਤ ਕਰਦੇ ਹਨ। ਅਜਿਹੀ ਅਸੁਰੱਖਿਅਤਾ ਦੀ ਭਾਵਨਾ ਦਾ ਕਾਰਨ ਹੈ ਇਹ ਹੈ ਕਿ ਸਾਰਾ ਕੁਝ ਕਿਵੇਂ ਆਪਣੇ ਅਚੇਤਨ ਮਨ ਤੋਂ ਹਾਸਲ ਕੀਤਾ ਜਾਵੇ, ਇਸ ਦਾ ਉਹਨਾਂ ਨੂੰ ਗਿਆਨ ਨਹੀਂ। ਇਹ ਆਪਣੇ ਅੰਦਰ ਲੁਕੇ ਅਮੁੱਕ ਭੰਡਾਰ ਤੋਂ ਅਣਜਾਣ ਹਨ। ਇੱਕ ਗਰੀਬ ਸੋਚਣੀ ਵਾਲਾ ਮਨੁੱਖ ਆਪਣੇ ਆਪ ਨੂੰ ਗਰੀਬ ਹਾਲਤ 'ਚੋਂ ਲੈ ਜਾਂਦਾ ਹੈ। ਦੂਜਾ ਬੰਦਾ ਜਿਸ ਦਾ ਮਨ ਦੌਲਤ ਦੇ ਵਿਚਾਰ ਨਾਲ ਭਰਿਆ ਪਿਆ ਹੈ, ਉਹ ਚਾਰੇ ਪਾਸੇ ਧਨ ਦੌਲਤ ਹੈ ਅਤੇ ਜੋ ਕੁਝ ਚਾਹੇ ਮਿਲ ਜਾਂਦਾ ਹੈ, ਖਾਣ ਖਰਚਣ ਤੋਂ ਬਾਅਦ ਵੀ ਬਚਿਆ ਰਹਿੰਦਾ ਹੈ। ਅਜਿਹਾ ਸਾਰਾ ਕੁਝ ਹੋ ਸਕਦਾ ਹੈ ਜੇਕਰ ਤੁਹਾਡੇ ਵਿੱਚ ਮਨ 'ਚੋਂ ਗਲਤ ਵਿਚਾਰਾਂ ਨੂੰ ਕੱਢ ਕੇ ਮਨ ਨੂੰ ਸਾਫ਼ ਰੱਖਣ ਅਤੇ ਸਹੀ ਵਿਚਾਰਾਂ ਨੂੰ ਉਹਨਾਂ ਦੀ ਥਾਂ ਤੇ ਰੱਖਣ ਦੀ ਸ਼ਕਤੀ ਹੈ।
ਧਨ ਦੌਲਤ ਦੀ ਸੂਝ, ਚੇਤਨਾ ਨਿਰਮਾਣ ਦਾ ਸਹੀ ਤਰੀਕਾ। ਇਸ ਅਧਿਆਇ ਨੂੰ ਪੜ੍ਹਦਿਆਂ ਸ਼ਾਇਦ ਤੁਸੀਂ ਇਹ ਕਹਿ ਰਹੇ ਹੋਵੋ ਕਿ ਮੈਨੂੰ ਧਨ ਦੌਲਤ ਦੀ ਲੋੜ ਹੈ। ਤੁਸੀਂ ਬਸ ਇਹੋ ਕਰਨਾ ਹੈ, ਹਰ ਰੋਜ਼ ਤਿੰਨ ਚਾਰ ਦਫਾ ਆਪਣੇ ਆਪ ਨੂੰ ਆਖੋ, ਧਨ, ਦੌਲਤ, ਸਫਲਤਾ। ਇਹਨਾਂ ਸ਼ਬਦਾਂ ਵਿੱਚ ਅਲੌਕਿਕ ਸ਼ਕਤੀ ਹੈ। ਇਹ ਅਚੇਤਨ ਮਨ ਦੀ ਅੰਦਰੂਨੀ ਸ਼ਕਤੀ ਦੀ ਪ੍ਰਤੀਨਿਧਤਾ ਕਰਦੇ ਹਨ। ਆਪਣੇ ਅੰਦਰ ਮੌਜੂਦ ਸ਼ਕਤੀ ਵੱਲ ਮਨ ਨੂੰ ਕਰ ਦਿਓ, ਫਿਰ ਹਾਲਤਾਂ ਆਪਣੇ ਗੁਣਾਂ ਦੇ ਆਧਾਰ ਤੇ ਤੁਹਾਡੇ ਅੰਦਰ ਪ੍ਰਗਟ ਹੋਣਗੀਆਂ। ਤੁਸੀਂ ਇਉਂ ਨਹੀਂ ਕਹਿ ਰਹੇ ਹੋ ਕਿ ਮੈਂ ਅਮੀਰ ਹਾਂ, ਤੁਸੀਂ ਆਪਣੇ ਅੰਦਰ ਦੀ ਅਸਲ ਸ਼ਕਤੀ ਤੇ ਧਿਆਨ ਜੋੜ ਰਹੇ ਹੋ। ਤੁਹਾਡੇ ਮਨ ਵਿੱਚ ਕੋਈ ਵਿਰੋਧ ਜਾਂ ਸ਼ੰਕਾ ਨਹੀਂ ਹੈ ਜਦੋਂ ਤੁਸੀਂ ਕਹਿੰਦੇ ਹੋ ਅਮੀਰੀ। ਅੱਗੇ ਚੱਲ ਕੇ ਜਦੋਂ ਤੁਸੀਂ ਆਪਣਾ ਧਿਆਨ ਧਨ ਦੌਲਤ ਤੇ ਕੇਂਦਰਿਤ ਕਰਦੇ ਹੋ, ਤਾਂ ਉਵੇਂ ਹੀ ਅਮੀਰੀ ਦਾ ਅਹਿਸਾਸ ਤੁਹਾਡੇ ਅੰਦਰ ਵਧੇਗਾ। ਇਸ ਨਿਸ਼ਚੇ ਨੂੰ ਆਪਣੇ ਮਨ 'ਚ ਬਣਾਈ ਰੱਖੋ ਕਿ ਦੌਲਤ ਦਾ ਅਹਿਸਾਸ ਦੌਲਤ ਪੈਦਾ ਕਰਦਾ ਹੈ। ਤੁਹਾਡਾ ਅਚੇਤਨ ਮਨ ਇੱਕ ਬੈਂਕ ਵਾਂਗ ਹੈ, ਇੱਕ ਤਰ੍ਹਾਂ ਦੀ ਬ੍ਰਹਿਮੰਡੀ ਆਰਥਿਕ ਸੰਸਥਾ। ਤੁਸੀਂ ਇਸ ਵਿੱਚ ਬੈਂਕ ਵਾਂਗ ਜੋ ਵੀ ਜਮ੍ਹਾਂ ਕਰਾਓਗੇ, ਉਹ ਵਧੇਗਾ। ਅਮੀਰੀ ਦਾ ਵਿਚਾਰ ਜਮ੍ਹਾਂ ਕਰਾਓ ਭਾਵੇਂ ਗਰੀਬੀ ਦਾ, ਉਸ 'ਚੋਂ ਵਾਧਾ ਹੋਵੇਗਾ। ਫਿਰ ਕਿਉਂ ਨਾ ਅਮੀਰੀ ਦੀ ਚੋਣ ਹੀ ਕੀਤੀ ਜਾਵੇ। ਦੌਲਤ ਲਈ ਦ੍ਰਿੜ ਕਥਨ ਅਸਫਲ ਕਿਉਂ ਹੋ ਜਾਂਦੇ ਹਨ? ਪਿਛਲੇ ਪੈਂਤੀ ਸਾਲਾਂ ਦੌਰਾਨ ਮੈਂ ਕਈ ਬੰਦਿਆਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੀ ਆਮ ਸ਼ਿਕਾਇਤ ਇਹ ਹੁੰਦੀ ਹੈ ਕਿ ਉਹਨਾਂ ਨੇ ਹਫ਼ਤਿਆਂ ਤੋਂ ਜਾਂ ਮਹੀਨਿਆਂ ਤੋਂ ਮੈਂ ਅਮੀਰ ਹਾਂ, ਮੈਂ ਖੁਸ਼ਹਾਲ ਹਾਂ ਦਾ ਕਥਨ ਨੂੰ ਦੁਹਰਾਇਆ ਹੈ, ਪਰ ਕੁਝ ਨਹੀਂ ਹੋਇਆ। ਮੈਂ ਇਹ ਲੱਭਿਆ ਕਿ ਉਸ ਕਥਨ ਨੂੰ ਕਹਿਣ ਤੇ ਉਹਨਾਂ ਅੰਦਰ ਮਹਿਸੂਸ ਕੀਤਾ ਕਿ ਉਹ ਆਪਣੇ ਆਪ ਨਾਲ ਝੂਠ ਬੋਲ ਰਹੇ ਹਨ। ਇੱਕ ਬੰਦੇ ਨੇ ਮੈਨੂੰ ਦੱਸਿਆ ਕਿ ਉਹ ਦ੍ਰਿੜਤਾ ਨਾਲ ਸਵੀਕਾਰ ਕਰਦਾ ਗਿਆ ਕਿ ਉਹ ਅਮੀਰ ਹੈ, ਜਦੋਂ ਤੱਕ ਕਿ ਉਹ ਥੱਕ ਨਹੀਂ ਗਿਆ, ਪਰ ਹਾਲਤ ਪਹਿਲਾਂ ਤੋਂ ਵੀ ਮਾੜੀ ਹੋ ਗਈ। ਮੈਨੂੰ ਪਤਾ ਸੀ ਕਿ ਮੈਂ ਜੋ ਆਖ ਰਿਹਾ ਹਾਂ ਉਹ ਸਪਸ਼ਟ ਹੈ ਕਿ ਸੱਚ ਨਹੀਂ ਹੈ। ਉਸ ਦੇ ਕਥਨ ਨੂੰ ਚੇਤਨ ਮਨ ਨੇ ਰੱਦ ਕਰ ਦਿੱਤਾ ਤੇ ਜੋ ਉਸ ਨੇ ਕਿਹਾ ਉਹਦਾ ਉਲਟ ਸਵੀਕਾਰ ਹੋ ਗਿਆ ਅਤੇ ਉਵੇਂ ਹੀ ਹੋਇਆ। ਤੁਹਾਡਾ ਸਵੀਕਾਰਨਾ ਉਦੋਂ ਹੀ ਕਾਮਯਾਬ ਹੋਵੇਗਾ ਜਦੋਂ ਉਹ ਵਿਸ਼ੇਸ਼ ਹੋਵੇ ਤੇ ਕੋਈ ਮਾਨਸਿਕ ਵਿਰੋਧ ਦਾ ਦਵੰਦ ਪੈਦਾ ਨਾ ਕਰਦਾ ਹੋਵੇ। ਇਸ ਲਈ ਇਸ ਬੰਦੇ ਦੁਆਰਾ ਕਹੇ ਗਏ ਕਥਨ ਨੇ ਹਾਲਤ ਹੋਰ ਖਰਾਬ ਕਰ ਦਿੱਤੀ, ਕਿਉਂਕਿ ਉਸ ਦੇ ਵਿਚਾਰ ਅੰਦਰ ਵਿਸ਼ਵਾਸ ਦੀ ਘਾਟ ਸੀ। ਤੁਹਾਡਾ ਅਚੇਤਨ ਮਨ ਉਹੀ ਪ੍ਰਵਾਨ ਕਰਦਾ ਹੈ ਜਿਸ ਨੂੰ ਤੁਸੀਂ ਸੱਚਮੁੱਚ ਸੱਚ ਮੰਨਦੇ ਹੋ। ਕੋਰੇ ਸ਼ਬਦਾਂ ਦੇ ਪੱਧਰ ਤੇ ਨਹੀਂ, ਪੂਰੇ ਵਿਸ਼ਵਾਸ ਵਾਲੇ ਵਿਚਾਰ ਨੂੰ ਹੀ ਅਚੇਤਨ ਮਨ ਪ੍ਰਵਾਨ ਕਰਦਾ ਹੈ। ਮਾਨਸਿਕ ਟਕਰਾਅ ਨੂੰ ਕਿਵੇਂ ਟਾਲੀਏ? ਜਿਨ੍ਹਾਂ ਨੂੰ ਮਾਨਸਿਕ ਟਕਰਾਅ ਦੀ ਸਮੱਸਿਆ ਹੈ, ਉਹਨਾਂ ਲਈ ਇਹ ਤਰੀਕਾ ਹੈ। ਦਿਨ ਵਿੱਚ ਕਈ ਵਾਰ ਅਤੇ ਖਾਸ ਕਰ ਸੌਣ ਤੋਂ ਪਹਿਲਾਂ ਇਸ ਪ੍ਰਕਾਰ ਆਖੋ, ਮੇਰੀਆਂ ਖਾਹਿਸ਼ਾਂ ਦਿਨ ਰਾਤ ਵੱਧ ਰਹੀਆਂ ਹਨ। ਪੂਰੀ ਦ੍ਰਿੜਤਾ ਨਾਲ ਆਖੋ। ਇਸ ਤਰ੍ਹਾਂ ਕਿਸੇ ਪ੍ਰਕਾਰ ਦਾ ਮਾਨਸਿਕ ਟਕਰਾਅ ਪੈਦਾ ਨਹੀਂ ਹੋਵੇਗਾ, ਕਿਉਂਕਿ ਇਹ ਕਥਨ ਅਚੇਤਨ ਮਨ ਵਿੱਚ ਵਸੀ ਧਨ ਦੀ ਇੱਛਾ ਦਾ ਵਿਰੋਧ ਨਹੀਂ ਕਰੇਗਾ। ਮੈਂ ਇੱਕ ਅਜਿਹੇ ਬੰਦੇ ਨੂੰ ਸਲਾਹ ਦਿੱਤੀ ਜਿਸ ਦੀ ਵਿਕਰੀ ਅਤੇ ਆਰਥਿਕ ਹਾਲਤ ਬੜੀ ਮੰਦੀ ਸੀ।
ਤੇ ਉਹ ਪਰੇਸ਼ਾਨ ਸੀ ਕਿ ਉਹ ਆਪਣੇ ਦਫ਼ਤਰ 'ਚ ਬੈਠੇ ਮਨ ਨੂੰ ਸ਼ਾਂਤ ਰੱਖੇ ਅਤੇ ਇਹਨਾਂ ਸ਼ਬਦਾਂ ਨੂੰ ਵਾਰ-ਵਾਰ ਦੁਹਰਾਏ, ਮੇਰੀ ਵਿਕਰੀ ਦਿਨ ਰਾਤ ਵਧ ਰਹੀ ਹੈ। ਇਸ ਕਥਨ ਨੂੰ ਚੇਤਨ ਅਤੇ ਅਚੇਤਨ ਮਨ ਦੋਵਾਂ ਦਾ ਸਹਿਯੋਗ ਮਿਲਿਆ ਅਤੇ ਛੇਤੀ ਹੀ ਸੁਚਾਰੂ ਨਤੀਜੇ ਸਾਹਮਣੇ ਆਉਣ ਲੱਗੇ। ਕੋਰੇ ਚੈੱਕ ਤੇ ਕਦੇ ਦਸਤਖਤ ਨਾ ਕਰੋ। ਜਦੋਂ ਤੁਸੀਂ ਬਲੈਂਕ ਚੈੱਕ ਉੱਤੇ ਦਸਤਖਤ ਕਰਦੇ ਹੋ ਤਾਂ ਤੁਹਾਡਾ ਮਤਲਬ ਹੁੰਦਾ ਹੈ ਕਿ ਖਾਤੇ 'ਚ ਵਧੇਰੇ ਬੈਲੈਂਸ ਨਹੀਂ ਹੈ, ਪੈਸੇ ਦੀ ਕਮੀ ਹੈ, ਮੈਂ ਇਹ ਘਰ ਗਿਰਵੀ ਰੱਖ ਕੇ ਗਵਾ ਲਵਾਂਗਾ ਆਦਿ। ਜੇਕਰ ਤੁਸੀਂ ਭਵਿੱਖ ਵਾਸਤੇ ਬਹੁਤ ਡਰੇ ਹੋਏ ਹੋ ਤੇ ਖਾਲੀ ਚੈੱਕ ਤੇ ਦਸਤਖਤ ਕਰ ਰਹੇ ਹੋ, ਤਾਂ ਤੁਸੀਂ ਇੰਜ ਆਪਣੇ ਲਈ ਬਦਤਰ ਹਾਲਤ ਤਿਆਰ ਕਰ ਰਹੇ ਹੋ। ਤੁਹਾਡਾ ਅਚੇਤਨ ਮਨ ਤੁਹਾਡੇ ਡਰੂ ਅਤੇ ਨਾਪੱਖੀ ਕਥਨ ਨੂੰ ਪ੍ਰਾਰਥਨਾ ਵਾਂਗ ਹੀ ਸਵੀਕਾਰ ਕਰਦਾ ਹੈ ਅਤੇ ਤੁਹਾਡੇ ਜੀਵਨ ਵਿੱਚ ਰੁਕਾਵਟਾਂ, ਦੇਰੀਆਂ, ਘਾਟਾਂ ਅਤੇ ਸੀਮਾਵਾਂ ਦਾ ਪ੍ਰਬੰਧ ਕਰ ਦਿੰਦਾ ਹੈ। ਅਵਚੇਤਨ ਤੁਹਾਨੂੰ ਚੱਕਰਵ੍ਰਿਧੀ ਵਿਆਜ ਦਿੰਦਾ ਹੈ। ਤੁਹਾਡਾ ਅਵਚੇਤਨ ਮਨ ਖੁਸ਼ਹਾਲੀ ਦੇ ਅਹਿਸਾਸ 'ਚ ਹੋਰ ਖੁਸ਼ਹਾਲੀ ਜੋੜ ਜਾਂਦਾ ਹੈ ਅਤੇ ਘਾਟੇ ਦਾ ਅਹਿਸਾਸ ਹੈ ਤਾਂ ਉਸ ਵਿੱਚ ਘਾਟਾ ਦਰ ਘਾਟਾ ਜੋੜਦਾ ਹੈ। ਚੱਕਰਵ੍ਰਿਧੀ ਵਿਆਜ ਵਾਂਗ ਤੁਹਾਡਾ ਅਚੇਤਨ ਮਨ ਜੋ ਵੀ ਤੁਹਾਨੂੰ ਜਮ੍ਹਾਂ ਕਰਦੇ ਹੋ, ਉਸ ਨੂੰ ਕਈ ਗੁਣਾ ਵਧਾ ਕਰਕੇ ਦਿੰਦਾ ਹੈ। ਹਰ ਸਵੇਰ ਜਦੋਂ ਤੁਸੀਂ ਖੁਸ਼ਹਾਲੀ, ਕਾਮਯਾਬੀ, ਧਨ ਦੌਲਤ ਤੇ ਸ਼ਾਂਤੀ ਦੀਆਂ ਸੋਚਾਂ ਲੈ ਕੇ ਉੱਠਦੇ ਹੋ, ਤਾਂ ਇਹ ਉਹਨਾਂ ਸੋਚਾਂ ਦਾ ਜਾਇਜ਼ਾ ਲੈਂਦਾ ਹੈ। ਤੁਹਾਡੇ ਦਿਮਾਗ ਨੂੰ ਉਹਨਾਂ ਸੋਚਾਂ ਵਿੱਚ ਵੱਧ ਤੋਂ ਵੱਧ ਲਗਾਈ ਰੱਖਦਾ ਹੈ। ਇਸ ਤਰ੍ਹਾਂ ਚੰਗੇ ਵਿਚਾਰ ਅਚੇਤਨ ਮਨ 'ਚ ਜਮ੍ਹਾਂ ਹੁੰਦੇ ਜਾਣਗੇ ਅਤੇ ਤੁਹਾਡੇ ਸਾਹਮਣੇ ਖੁਸ਼ਹਾਲੀ ਤੇ ਭਰਪੂਰਤਾ ਲਿਆਉਣਗੇ। ਕਿਉਂ ਕੁਝ ਨਹੀਂ ਵਾਪਰਿਆ? ਤੁਸੀਂ ਅਕਸਰ ਕਹਿੰਦੇ ਹੋ, ਮੈਂ ਇਉਂ ਕੀਤਾ ਪਰ ਕੁਝ ਨਹੀਂ ਹੋਇਆ, ਤੁਹਾਨੂੰ ਨਤੀਜਾ ਨਹੀਂ ਮਿਲਿਆ, ਕਿਉਂਕਿ ਪੰਜ ਮਿੰਟ ਬਾਅਦ ਤੁਹਾਡੇ ਮਨ 'ਚ ਡਰ ਆਇਆ ਅਤੇ ਅਗਲੇ ਦਸ ਮਿੰਟਾਂ 'ਚੋਂ ਵੀ ਜੋ ਵੀ ਚੰਗਾ ਤੁਸੀਂ ਦ੍ਰਿੜਤਾ ਨਾਲ ਆਖਿਆ ਸੀ, ਉਹ ਵੀ ਖਤਮ ਹੋ ਗਿਆ। ਜਦੋਂ ਤੁਸੀਂ ਧਰਤ 'ਚੋਂ ਬੀਜ ਬੀਜਦੇ ਹੋ ਤਾਂ ਤੁਸੀਂ ਉਸ ਨੂੰ ਉਦੋਂ ਹੀ ਨਹੀਂ ਪੁੱਟ ਲੈਂਦੇ, ਤੁਸੀਂ ਉਸ ਨੂੰ ਜੜ ਲਾਉਣ ਤੇ ਵੱਡਾ ਹੋਣ ਦਿੰਦੇ ਹੋ। ਉਦਾਹਰਨ ਵਜੋਂ ਮੰਨ ਲਓ ਤੁਸੀਂ ਕਹਿਣ ਜਾ ਰਹੇ ਹੋ, ਮੈਂ ਇਸ ਦਾ ਭੁਗਤਾਨ ਨਹੀਂ ਕਰ ਸਕਾਂਗਾ। ਇਸ ਤੋਂ ਪਹਿਲਾਂ ਕਿ ਤੁਸੀਂ ਸਾਰਾ ਵਾਕ ਕਹਿ ਸਕੋ, ਮੈਂ ਸ਼ਬਦ ਤੋਂ ਹੀ ਇਸ ਨੂੰ ਰੋਕ ਲਓ ਅਤੇ ਕਿਸੇ ਹੋਰ ਚੰਗੇ ਵਾਕ ਉੱਪਰ ਧਿਆਨ ਲਾਓ, ਜਿਵੇਂ ਦਿਨ ਰਾਤ ਮੈਂ ਹਰ ਤਰ੍ਹਾਂ ਨਾਲ ਖੁਸ਼ਹਾਲ ਹੋ ਰਿਹਾ ਹਾਂ। ਦੌਲਤ ਦਾ ਵਸੀਲਾ। ਤੁਹਾਡੇ ਅਚੇਤਨ ਮਨ ਕੋਲ ਵਿਚਾਰਾਂ ਦਾ ਘਾਟਾ ਨਹੀਂ। ਬੇਸ਼ੁਮਾਰ ਤਰੀਕਿਆਂ ਨਾਲ ਅਣਗਿਣਤ ਸੰਖਿਆ 'ਚ ਉਹਦੇ ਕੋਲ ਤਿਆਰ ਬਰ ਤਿਆਰ ਵਿਚਾਰ ਹਨ, ਜੋ ਤੁਹਾਡੀ ਜੇਬ 'ਚੋਂ ਨਗਦ ਨੋਟਾਂ ਵਾਂਗ ਆਉਣਗੇ। ਇਹ ਪ੍ਰਕਿਰਿਆ ਤੁਹਾਡੇ ਮਨ 'ਚੋਂ ਚੱਲਦੀ ਰਹੇਗੀ, ਭਾਵੇਂ ਸ਼ੇਅਰ ਬਾਜ਼ਾਰ ਉੱਤੇ ਜਾਵੇ ਜਾਂ ਥੱਲੇ, ਪੌਂਡ ਜਾਂ ਡਾਲਰ ਦਾ ਮੁੱਲ ਘਟੇ ਜਾਂ ਵਧੇ। ਤੁਹਾਡੀ ਨਕਦ ਦੌਲਤ ਅਸਲ 'ਚ ਬਾਂਡ, ਸ਼ੇਅਰ, ਬੈਂਕ ਬੈਲੈਂਸ ਵਗੈਰਾ ਉੱਪਰ ਨਿਰਭਰ ਨਹੀਂ। ਇਹ ਕੇਵਲ ਚਿੰਨ੍ਹ ਅਤੇ ਲਾਭਕਾਰੀ ਚੀਜ਼ ਹੈ, ਪਰ ਫਿਰ ਵੀ ਸਿਰਫ ਤੇ ਸਿਰਫ ਚਿੰਨ੍ਹ ਹੈ। ਮੇਰੇ ਆਖਣ ਦਾ ਮਤਲਬ ਇਹ ਹੈ ਕਿ ਮੈਂ ਇਸ ਗੱਲ ਤੇ ਜ਼ੋਰ ਦੇਣਾ ਚਾਹਾਂਗਾ ਕਿ ਜੇਕਰ ਤੁਸੀਂ ਆਪਣੇ ਅਚੇਤਨ ਮਨ ਨੂੰ ਯਕੀਨ ਦਿਵਾ ਦਿਓ ਕਿ ਇਹ ਦੌਲਤ ਤੁਹਾਡੀ ਹੈ ਤੇ ਹਮੇਸ਼ਾ ਤੁਹਾਡੇ ਜੀਵਨ ਦੇ ਆਲੇ-ਦੁਆਲੇ ਹੈ, ਤਾਂ ਸੱਚਮੁੱਚ ਹਮੇਸ਼ਾ ਇਹ ਦੌਲਤ ਤੁਹਾਡੀ ਹੀ ਰਹੇਗੀ, ਭਾਵੇਂ ਇਹ ਕਿਸੇ ਵੀ ਰੂਪ 'ਚ ਹੋਵੇ।
ਗੁਜ਼ਾਰਾ ਕਰਨ ਦੀ ਕੋਸ਼ਿਸ਼ ਅਤੇ ਅਸਲ ਕਾਰਨ। ਕਈ ਬੰਦੇ ਦਾਅਵਾ ਕਰਦੇ ਹਨ ਕਿ ਉਹ ਕਿਵੇਂ ਨਾ ਕਿਵੇਂ ਗੁਜ਼ਾਰਾ ਕਰ ਰਹੇ ਹਨ। ਇਉਂ ਲੱਗਦਾ ਹੈ ਜਿਵੇਂ ਉਹ ਆਪਣੇ ਦਾਅਵਿਆਂ ਨੂੰ ਪੂਰਾ ਕਰਨੋਂ ਭਟਕ ਗਏ ਹਨ। ਕੀ ਤੁਸੀਂ ਕਦੇ ਉਹਨਾਂ ਦੀਆਂ ਗੱਲਾਂ ਸੁਣੀਆਂ ਹਨ? ਉਹ ਅਕਸਰ ਐਸੀਆਂ ਗੱਲਾਂ ਕਰਦੇ ਰਹਿੰਦੇ ਹਨ। ਉਹ ਆਪਣੇ ਆਪ ਨੂੰ ਕੋਸਦੇ ਰਹਿੰਦੇ ਹਨ। ਜਿਨ੍ਹਾਂ ਲੋਕਾਂ ਨੇ ਸਫਲਤਾ ਹਾਸਲ ਕੀਤੀ ਹੈ, ਭੀੜ 'ਚ ਆਪਣੀ ਪਛਾਣ ਬਣਾਈ ਹੈ, ਉਹਨਾਂ ਲੋਕਾਂ ਬਾਰੇ ਵੀ ਉਹਨਾਂ ਦੇ ਬੜੇ ਗਲਤ ਜਿਹੇ ਵਿਚਾਰ ਹੁੰਦੇ ਹਨ। ਉਹਨਾਂ ਬਾਰੇ ਉਹ ਆਖਣਗੇ, ਇਹਦਾ ਤਾਂ ਦੋ ਨੰਬਰ ਦਾ ਧੰਦਾ ਚੱਲਦਾ ਹੋਣਾ, ਇਹ ਬੜਾ ਲੋਟੂ ਹੈ, ਇਹ ਬਦਮਾਸ਼ ਹੈ। ਉਹਨਾਂ 'ਚ ਇਹੋ ਘਾਟ ਹੈ ਕਿ ਉਹ ਉਸ ਚੀਜ਼ ਨੂੰ ਬੁਰਾ ਕਹਿ ਕੇ ਭੰਡ ਰਹੇ ਹਨ ਜਿਸ ਚੀਜ਼ ਦੀ ਇੱਛਾ ਉਹਨਾਂ ਦੇ ਮਨ ਵਿੱਚ ਵੀ ਹੈ। ਉਹ ਆਪਣੇ ਤੋਂ ਵਧੇਰੇ ਅਮੀਰ ਅਤੇ ਆਪਣੇ ਤੋਂ ਵਧੇਰੇ ਖੁਸ਼ਹਾਲ ਨੂੰ ਵੇਖ ਕੇ ਇਸ ਲਈ ਸੜਦੇ ਹਨ ਕਿਉਂਕਿ ਉਹ ਦੂਜਿਆਂ ਦੀ ਚੰਗੀ ਹਾਲਤ ਨਾਲ ਈਰਖਾ ਰੱਖਦੇ ਹਨ। ਖੁਸ਼ਹਾਲੀ ਦੇ ਖੰਭ ਹਾਸਲ ਕਰਨ ਦਾ ਵਧੀਆ ਤਰੀਕਾ ਇਹ ਹੈ ਕਿ ਉਹਨਾਂ ਲੋਕਾਂ ਦੀ ਬੁਰਾਈ ਕਰਨੀ ਫੌਰਨ ਬੰਦ ਕਰ ਦਿਓ ਜੋ ਤੁਹਾਡੇ ਤੋਂ ਵਧੇਰੇ ਅਮੀਰ ਅਤੇ ਖੁਸ਼ਹਾਲ ਹਨ। ਖੁਸ਼ਹਾਲੀ ਦੇ ਰਾਹ 'ਚ ਇੱਕ ਆਮ ਰੁਕਾਵਟ। ਕਈਆਂ ਦੇ ਜੀਵਨ 'ਚ ਦੌਲਤ ਦੀ ਕਮੀ ਦਾ ਇੱਕ ਕਾਰਨ ਭਾਵਨਾ ਹੈ। ਵਧੇਰੇ ਲੋਕ ਇਸ ਨੂੰ ਬਹੁਤ ਔਖੇ ਤਰੀਕੇ ਨਾਲ ਸਿੱਖਦੇ ਹਨ। ਇਹ ਹੈ ਈਰਖਾ। ਮਿਸਾਲ ਵਜੋਂ, ਤੁਸੀਂ ਆਪਣੇ ਵਿਰੋਧੀ ਨੂੰ ਬਹੁਤ ਸਾਰਾ ਪੈਸਾ ਬੈਂਕ 'ਚ ਜਮ੍ਹਾਂ ਕਰਾਉਂਦੇ ਵੇਖਦੇ ਹੋ, ਪਰ ਤੁਹਾਡੇ ਕੋਲ ਬੈਂਕ 'ਚ ਜਮ੍ਹਾਂ ਕਰਾਉਣ ਲਈ ਕੋਈ ਖਾਸ ਪੈਸਾ ਨਹੀਂ। ਤਦ ਕੀ ਇਹ ਤੁਹਾਨੂੰ ਈਰਖਾਲੂ ਬਣਾ ਦੇਵੇਗਾ? ਇਸ ਸੋਚ 'ਤੇ ਕਾਬੂ ਪਾਉਣ ਲਈ ਤੁਸੀਂ ਖੁਦ ਨੂੰ ਆਖੋ ਕਿ ਇਹ ਵਧੀਆ ਨਹੀਂ ਹੈ ਕਿ ਮੈਂ ਇਸ ਬੰਦੇ ਦੀ ਖੁਸ਼ਹਾਲੀ ਤੋਂ ਖੁਸ਼ ਹੋਵਾਂ। ਮੈਂ ਉਸ ਲਈ ਹੋਰ ਖੁਸ਼ੀ ਦੀ ਇੱਛਾ ਕਰਦਾ ਹਾਂ। ਈਰਖਾ ਵਾਲੇ ਵਿਚਾਰਾਂ ਨੂੰ ਇਕੱਠੇ ਕਰੀ ਜਾਣਾ ਵਿਨਾਸ਼ਕਾਰੀ ਹੈ, ਕਿਉਂਕਿ ਇਹ ਤੁਹਾਨੂੰ ਨਾ ਪੱਖੀ ਹਾਲਤ 'ਚ ਰੱਖਦੇ ਹਨ ਅਤੇ ਖੁਸ਼ਹਾਲੀ ਤੁਹਾਡੇ ਤੋਂ ਦੂਰ ਭੱਜਦੀ ਹੈ। ਜੇਕਰ ਤੁਸੀਂ ਕਦੇ ਵੀ ਕਿਸੇ ਦੂਜੇ ਦੀ ਭਰਪੂਰਤਾ ਜਾਂ ਦੌਲਤ ਵੇਖ ਕੇ ਸੜਦੇ ਹੋ, ਤਾਂ ਫੌਰਨ ਉਸ ਬੰਦੇ ਵਾਸਤੇ ਹਰ ਤਰ੍ਹਾਂ ਦੀ ਖੁਸ਼ਹਾਲੀ ਦੀ ਦੁਆ ਕਰੋ। ਇਸ ਤਰ੍ਹਾਂ ਤੁਸੀਂ ਨਾ ਪੱਖੀ ਵਿਚਾਰ ਨੂੰ ਰੱਦ ਕਰ ਦਿਓਗੇ ਤੇ ਫਿਰ ਤੁਹਾਡੇ ਆਪਣੇ ਅਚੇਤਨ ਮਨ ਦੇ ਨਿਯਮ ਮੁਤਾਬਕ ਖੁਸ਼ਹਾਲੀ ਦਾ ਵਹਾਅ ਤੁਹਾਡੇ ਵੱਲ ਹੋ ਜਾਵੇਗਾ। ਖੁਸ਼ਹਾਲੀ ਦੀ ਰਾਹੋਂ ਵੱਡੀ ਔਕੜ ਨੂੰ ਹਟਾਓ। ਜੇਕਰ ਤੁਸੀਂ ਕਿਸੇ ਬੰਦੇ ਬਾਰੇ ਬੁਰਾ ਸੋਚਦੇ ਹੋ, ਜੇਕਰ ਤੁਸੀਂ ਸੋਚ ਰਹੇ ਹੋ ਕਿ ਉਹ ਬੇਈਮਾਨੀ ਨਾਲ ਧਨ ਕਮਾਉਂਦਾ ਹੈ, ਤਾਂ ਉਸ ਬਾਰੇ ਸੋਚਣਾ ਛੱਡ ਦਵੋ। ਤੁਹਾਨੂੰ ਪਤਾ ਹੈ ਕਿ ਉਹ ਬੰਦਾ ਮਨ ਦੇ ਨਿਯਮ ਦਾ ਨਾ ਪੱਖੀ ਢੰਗ ਨਾਲ ਫਾਇਦਾ ਲੈ ਰਿਹਾ ਹੈ। ਮਨ ਦਾ ਨਿਯਮ ਉਸ ਨਾਲ ਖੁਦ ਨਿਬੜੇਗਾ। ਸਾਵਧਾਨ ਰਹੋ, ਉਸ ਬੰਦੇ ਨੂੰ ਟੋਕਣ ਦੀ ਲੋੜ ਨਹੀਂ। ਯਾਦ ਰੱਖੋ, ਖੁਸ਼ਹਾਲੀ ਦੀ ਰੁਕਾਵਟ ਤੁਹਾਡੇ ਆਪਣੇ ਮਨ 'ਚੋਂ ਹੀ ਹੈ। ਹੁਣ ਤੁਸੀਂ ਆਪਣੀ ਮਾਨਸਿਕ ਅੜਚਣ ਨੂੰ ਖਤਮ ਕਰ ਸਕਦੇ ਹੋ। ਅਜਿਹਾ ਤੁਸੀਂ ਸਭ ਨਾਲ ਚੰਗੇ ਸੰਬੰਧ ਬਣਾ ਕੇ ਹੀ ਕਰ ਸਕਦੇ ਹੋ।
ਸੁੱਤੇ ਸੁੱਤੇ ਅਮੀਰ ਹੋ ਜਾਓ। ਜਦੋਂ ਰਾਤ ਵੇਲੇ ਸੌਣ ਲੱਗਦੇ ਹੋ ਤਾਂ ਇਹ ਤਕਨੀਕ ਅਪਣਾਓ। ਖੁਸ਼ਹਾਲੀ ਸ਼ਬਦ ਨੂੰ ਹੌਲੀ-ਹੌਲੀ, ਆਰਾਮ ਨਾਲ ਅਤੇ ਅਹਿਸਾਸ ਨਾਲ ਦੁਹਰਾਓ। ਧਨ ਦੌਲਤ, ਵਾਰ-ਵਾਰ ਇਸ ਨੂੰ ਦੁਹਰਾਓ, ਜਿਵੇਂ ਕੋਈ ਮਾਂ ਆਪਣੇ ਬੱਚੇ ਨੂੰ ਲੋਰੀ ਦਿੰਦੀ ਹੈ। ਇਸ ਦੇ ਨਤੀਜੇ ਐਸੇ ਨਿਕਲਣਗੇ ਕਿ ਤੁਸੀਂ ਦੰਗ ਰਹਿ ਜਾਓਗੇ। ਦੌਲਤ ਤੁਹਾਡੇ ਕੋਲ ਭਰਪੂਰ ਮਾਤਰਾ ਵਿੱਚ ਤੂਫਾਨ ਵਾਂਗ ਆਵੇਗੀ। ਇਹ ਤੁਹਾਡੇ ਅਚੇਤਨ ਮਨ ਦੇ ਚਮਤਕਾਰ ਦੀ ਇੱਕ ਹੋਰ ਉਦਾਹਰਨ ਹੈ। ਆਪਣੀ ਮਾਨਸਿਕ ਸ਼ਕਤੀ ਪ੍ਰਤੀ ਜਾਗਰੂਕ ਹੋਵੋ। ਸਪਸ਼ਟ ਰੂਪ ਵਿੱਚ ਅਮੀਰ ਬਣਨ ਦਾ ਨਿਸ਼ਚਾ ਕਰੋ। ਮੁੜਕਾ ਬਹਾ ਕੇ, ਸਖਤ ਮਿਹਨਤ ਕਰਕੇ, ਧਨ ਕਮਾ ਕੇ ਅਮੀਰ ਬਣਨ 'ਚੋਂ ਸਾਰੀ ਉਮਰ ਲੱਗ ਜਾਂਦੀ ਹੈ। ਇੰਨੀ ਸਖਤ ਮਿਹਨਤ ਕਰਨ ਦੇ ਰਾਹ ਨਾ ਪਾਓ। ਧਨ ਦੌਲਤ ਇੱਕ ਅਚੇਤਨ ਯਕੀਨ ਹੈ। ਆਪਣੇ ਮਨ 'ਚੋਂ ਖੁਸ਼ਹਾਲੀ ਦਾ ਵਿਚਾਰ ਲਿਆਓ। ਵਧੇਰੇ ਲੋਕਾਂ ਦੀ ਸਮੱਸਿਆ ਹੈ ਕਿ ਉਹਨਾਂ ਕੋਲ ਕੋਈ ਅਦਿੱਖ ਆਸਰਾ ਨਹੀਂ ਹੈ। ਸੌਣ ਤੋਂ ਪਹਿਲਾਂ ਆਪਣੇ ਅੰਦਰ ਧਨ ਸ਼ਬਦ ਦਾ ਉਚਾਰਨ ਸਹਿਜੇ ਸਹਿਜੇ ਤੇ ਸ਼ਾਂਤੀ ਨਾਲ ਪੰਜ ਮਿੰਟਾਂ ਤੱਕ ਜ਼ਰੂਰ ਕਰੋ ਤਾਂ ਅਚੇਤਨ ਮਨ ਧਨ ਨੂੰ ਤੁਹਾਡੇ ਅਨੁਭਵ 'ਚੋਂ ਲੈ ਕੇ ਆਵੇਗਾ। ਧਨ ਦਾ ਅਹਿਸਾਸ ਹੀ ਧਨ ਪੈਦਾ ਕਰਦਾ ਹੈ। ਇਸ ਨੂੰ ਹਮੇਸ਼ਾ ਆਪਣੇ ਮਨ 'ਚ ਰੱਖੋ। ਤੁਹਾਡੇ ਚੇਤਨ ਅਤੇ ਅਚੇਤਨ ਮਨ ਦਾ ਇੱਕ ਸੁਰ ਹੋਣਾ ਜ਼ਰੂਰੀ ਹੈ। ਤੁਹਾਡਾ ਅਚੇਤਨ ਮਨ ਉਸ ਨੂੰ ਹੀ ਸਵੀਕਾਰ ਕਰੇਗਾ ਜਿਸ ਨੂੰ ਤੁਸੀਂ ਸੱਚ ਮੰਨੋਗੇ। ਤੁਹਾਡੇ ਪ੍ਰਮੁੱਖ ਵਿਚਾਰਾਂ ਨੂੰ ਤੁਹਾਡਾ ਅਚੇਤਨ ਮਨ ਹਮੇਸ਼ਾ ਪ੍ਰਵਾਨ ਕਰਦਾ ਹੈ, ਪਰ ਪ੍ਰਮੁੱਖ ਵਿਚਾਰ ਖੁਸ਼ਹਾਲੀ ਦਾ ਹੋਣਾ ਚਾਹੀਦਾ ਹੈ, ਗਰੀਬੀ ਦਾ ਨਹੀਂ। ਦੌਲਤ ਬਾਰੇ ਕਿਸੇ ਦੀ ਮਾਨਸਿਕਤਾ ਦਵੰਦ ਨੂੰ ਵਧੇਰੇ ਦ੍ਰਿੜਤਾ ਨਾਲ ਇਹ ਕਹਿ ਕੇ ਮੁਕਾ ਸਕਦੇ ਹੋ, ਮੈਂ ਆਪਣੇ ਸਾਰੇ ਕੰਮਾਂ 'ਚੋਂ ਦਿਨ ਰਾਤ ਤਰੱਕੀ ਕਰ ਰਿਹਾ ਹਾਂ। ਆਪਣੀ ਵਿਕਰੀ ਵਧਾਉਣ ਲਈ ਵਾਰ-ਵਾਰ ਇੰਜ ਆਖੋ, ਮੇਰੀ ਵਿਕਰੀ ਦਿਨ ਰਾਤ ਸੁਧਰ ਰਹੀ ਹੈ, ਮੈਂ ਅੱਗੇ ਵਧ ਰਿਹਾ ਹਾਂ, ਤਰੱਕੀ ਕਰ ਰਿਹਾ ਹਾਂ ਤੇ ਨਿੱਤ ਵਧੇਰੇ ਅਮੀਰ ਹੋ ਰਿਹਾ ਹਾਂ। ਕੋਰੇ ਚੈੱਕ ਤੇ ਦਸਤਖਤ ਕਰਨੇ ਬੰਦ ਕਰ ਦਿਓ। ਕੁਝ ਕਰਨ ਲਈ ਨਹੀਂ, ਬੜੀ ਘਾਟ ਹੈ ਵਰਗੇ ਸ਼ਬਦ ਬੋਲਣੇ ਛੱਡ ਦਿਓ। ਅਜਿਹੇ ਸ਼ਬਦ ਤੁਹਾਡੇ ਘਾਟੇ ਨੂੰ ਕਈ ਗੁਣਾ ਵਧਾ ਸਕਦੇ ਹਨ। ਖੁਸ਼ਹਾਲੀ, ਅਮੀਰੀ ਤੇ ਕਾਮਯਾਬੀ ਵਾਲੇ ਸ਼ਬਦਾਂ ਨੂੰ ਆਪਣੇ ਅਚੇਤਨ ਮਨ 'ਚੋਂ ਇਕੱਠੇ ਕਰੋ ਤਾਂ ਇਹ ਚੱਕਰਵ੍ਰਿਧੀ ਵਿਆਜ ਵਾਂਗ ਵਧਣਗੇ। ਜਿਸ ਚੀਜ਼ ਨੂੰ ਤੁਸੀਂ ਦ੍ਰਿੜਤਾ ਨਾਲ ਪ੍ਰਵਾਨ ਕਰਦੇ ਹੋ, ਉਸ ਨੂੰ ਕੁਝ ਚਿਰ ਬਾਅਦ ਹੀ ਅਪਰਵਾਨ ਨਾ ਕਰੋ। ਇਉਂ ਕਰਨ ਨਾਲ ਜੋ ਚੰਗੀ ਚੀਜ਼ ਤੁਸੀਂ ਪ੍ਰਵਾਨ ਕੀਤੀ, ਉਸ ਦੀ ਪ੍ਰਵਾਨਗੀ ਤੇ ਪਾਣੀ ਫਿਰ ਜਾਵੇਗਾ। ਤੁਹਾਡੇ ਮਨ ਵਿਚਲੇ ਵਿਚਾਰ ਹੀ ਖੁਸ਼ਹਾਲੀ ਦੇ ਅਸਲ ਸਰੋਤ ਹਨ। ਤੁਹਾਡੇ ਕੋਲ ਲੱਖਾਂ ਡਾਲਰਾਂ ਦੇ ਵਿਚਾਰ ਹੋ ਸਕਦੇ ਹਨ। ਤੁਹਾਡਾ ਅਚੇਤਨ ਮਨ ਤੁਹਾਨੂੰ ਉਹੀ ਵਿਚਾਰ ਦੇਵੇਗਾ ਜਿਹੜਾ ਤੁਸੀਂ ਚਾਹੁੰਦੇ ਹੋ। ਦੌਲਤ ਦੇ ਬਹਾਅ ਦੇ ਰਾਹ ਵਿੱਚ ਈਰਖਾ ਤੇ ਸਾੜਾ ਰੁਕਾਵਟ ਖੜ੍ਹੀ ਕਰਦੇ ਹਨ। ਦੂਜਿਆਂ ਤੋਂ ਸੜਨਾ ਬੰਦ ਕਰੋ, ਸਗੋਂ ਉਹਨਾਂ ਦੀ ਖੁਸ਼ਹਾਲੀ ਤੇ ਖੁਸ਼ ਹੋਵੋ। ਖੁਸ਼ਹਾਲੀ ਵੀ ਤੁਹਾਡੇ ਅੰਦਰ ਪਈ ਹੈ ਅਤੇ ਖੁਸ਼ਹਾਲੀ ਦੇ ਰਾਹ ਦੀ ਰੁਕਾਵਟ ਵੀ। ਸਾਰਿਆਂ ਨਾਲ ਵਧੀਆ ਮਾਨਸਿਕ ਸੰਬੰਧ ਬਣਾ ਕੇ ਇਸ ਰੁਕਾਵਟ ਨੂੰ ਖਤਮ ਕਰੋ।
ਅਧਿਆਇ ਸਮਾਪਤ। ਧੰਨਵਾਦ। ਮੇਰੀ ਸਾਰੇ ਸਰੋਤਿਆਂ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।